ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਲੋਕ ਮਾਤ ਦੇ ਵਿੱਚ ਅਵਤਾਰ ਧਾਰਨ ਦੇ ਪ੍ਰਥਾਏ ਇਸ ਹਰਬਾਣੀ ਦੇ ਅੰਦਰ ਇਸ ਪ੍ਰਕਾਰ ਫਰਮਾਇਆ: ਪੁਰਖ ਅਕਾਲ ਕਹੇ ਸਤਿਗੁਰ ਸ਼ਬਦ, ਉਹ ਵੇਖ ਲੈ ਆਪਣਾ ਪੱਤਰ, ਪੱਤਰਕਾ ਦਿਆਂ ਦ੍ਰਿੜਾਈਆ। ਬਿਕਰਮੀ ਤੱਕ ਲੈ 1971, ਸੱਤ ਇੱਕ ਮੇਲ ਮਿਲਾਈਆ। ਪੰਚਮ ਜੇਠ ਹੋਵੇ ਨਛੱਤਰ, ਗ੍ਰਹਿ ਮਿਲੇ ਵਡਿਆਈਆ। ਸੱਚ ਤਨ ਹੋਵੇ ਅਗੰਮਾ ਰਤਨ, ਜਿਸ ਦੀ ਕੀਮਤ ਨਾ ਕੋਈ ਚੁਕਾਈਆ। ਧਰਨੀ ਉੱਤੇ ਚਲਾਉਣਾ ਰਥਣ, ਰਥਵਾਹੀ ਆਪ ਅਖਵਾਈਆ। ਜਿਸ ਸਭ ਨੂੰ ਕਰਨਾ ਮੰਥਨ, ਮਿਥਿਆ ਦਿਸੇ ਲੁਕਾਈਆ। ਰਗੜਾ ਮੇਟਣਾ ਰਟਣ, ਰੱਟਾ ਰਹੇ ਨ ਰਾਈਆ। ਪੁਰਖ ਅਕਾਲ ਕਹੇ ਬਿਕਰਮੀ 1971 ਤੱਕ, ਸੱਚੀ ਵਜੀ ਵਧਾਈਆ। ਤਨ ਵਜੂਦ ਸਰੀਰ ਆਇਆ ਗਾਉਂਦਾ, ਤੂੰ ਮੇਰਾ ਮੈਂ ਤੇਰਾ ਰਾਗ ਅਲਾਈਆ। ਜਿਸ ਨਾਮ ਵਡਿਆਈਆ। ਆਪਣੀ ਮਾਤਾ ਬਿਸ਼ਨ ਕੌਰ ਜਣੇਂਦੀ ਮਾਈਆ, ਪਾਲ ਸਿੰਘ ਦੀ ਗੋਦ ਸੁਹਾਉਂਦਾ ਸੋਹਣਾ ਰੰਗ ਰੰਗਾਈਆ। ਹਰ ਕੌਰ ਦੀ ਯਦ ਨੂੰ ਭਾਗ ਲਗਾਉਂਦਾ, ਸਿੰਘ ਹੀਰਾ ਨਾਲ ਤਰਾਈਆ। ਆਤਮਾ ਸਿੰਘ ਸੁੰਦਰ ਸਿੰਘ ਨਾਲ ਵਡਿਆਉਂਦਾ, ਜੀਵਨ ਸਿੰਘ ਨਾਲ ਤਰਾਈਆ। ਬੰਤੋ ਤੇਜੋ ਨੂਰ ਰਸ਼ਨਾਉਂਦਾ, ਸੋਹਣਾ ਖੇਲ ਖਿਲਾਈਆ। ਨੌ ਵਾਰ ਅੱਖਾਂ ਮੀਟ ਕੇ ਬੰਦ ਕਰਾਉਂਦਾ, ਨੌ ਵਾਰ ਫੇਰ ਖੁਲਾਈਆ। ਨੌ ਵਾਰ ਰੋ ਕੇ ਹਾਲ ਸੁਣਾਉਂਦਾ, ਸਾਹਿਬ ਤੇਰੀ ਸ਼ਰਨਾਈਆ। ਸਤਿਗੁਰ ਸ਼ਬਦ ਕਹੇ ਮੈਂ ਤੱਕਿਆ ਜਗਤ ਸਰੀਰ, ਤਨ ਮਾਟੀ ਵੇਖ ਵਖਾਈਆ। ਜਿਸ ਨੂੰ ਡੰਡਾਵਤ ਕੀਤੀ ਕਬੀਰ, ਨਿਉ ਨਿਉ ਸੀਸ ਨਿਉ ਨਿਉ ਸੀਸ ਨਿਵਾਈਆ। ਪੈਗੰਬਰਾਂ ਕਿਹਾ ਦਸਤਗੀਰ, ਦਸਤ ਦਸਤ ਨਾਲ ਰਖਾਈਆ। ਅਵਤਾਰ ਕਿਹਾ ਬੇਨਜ਼ੀਰ, ਤਨ ਵਜੂਦ ਦਿੱਤਾ ਬਣਾਈਆ। ਗੁਰੂਆਂ ਕਿਹਾ ਅੰਮ੍ਰਿਤ ਠਾਢਾ ਸੀਰ, ਝਿਰਨਾ ਅਗੰਮ ਝਰਾਈਆ। ਸਤਿਗੁਰ ਸ਼ਬਦ ਕਹੇ ਜਨਮਿਆ ਪੁੱਤ ਪੰਜ ਤੱਤ, ਘਰ ਵੱਜੀ ਵਧਾਈਆ। ਝਗੜਾ ਮਿਟਿਆ ਮਾਤ ਰਤ, ਕੂੜ ਕੂੜਿਆਰਾ ਡੇਰਾ ਢਾਈਆ। ਅੰਤਰ ਉਪਜੀ ਧਰਮ ਸਤ, ਨਾਮ ਸਤ ਜਣਾਈਆ। ਡੇਰਾ ਮਾਲਕ ਪਰਮੇਸ਼ਵਰ ਪਤ, ਮਾਫ ਕਰਨਾ, ਤੇਰਾ ਮਾਲਕ ਪਰਮੇਸ਼ਵਰ ਪਤ, ਪਰਮ ਪੁਰਖ ਅਖਵਾਈਆ। ਜਿਸ ਅੰਤਰ ਸਤ ਜਾਣਾ ਵਸ, ਗ੍ਰਹਿ ਆਪਣਾ ਡੇਰਾ ਲਾਈਆ। ਮੈਂ ਖੁਸ਼ੀ ਮਨਾਉਣੀ ਹੱਸ ਹੱਸ, ਖੁਸ਼ੀ ਨਾਲ ਹਾਲ ਸੁਣਾਈਆ। ਘਰਦਿਆਂ ਪੂਰਨ ਤੇਰਾ ਨਾਮ ਲੈਣਾ ਰੱਖ, ਪੂਰਨ ਜੋਤ ਵਿੱਚ ਸਮਾਈਆ। ਸਤਿਗੁਰ ਸ਼ਬਦ ਨਾ ਹੋਵੇ ਵੱਖ, ਸੰਭਲ ਸੋਭਾ ਪਾਈਆ। ਜਿਸ ਦਾ ਇੱਕੋ ਹੋਣਾ ਹਟ, ਹਟਵਾਣਾ ਇੱਕ ਅਖਵਾਈਆ। ਗੁਰ ਅਵਤਾਰ ਪੈਗੰਬਰ ਆਉਣ ਨੱਠ, ਭੱਜਣ ਵਾਹੋ ਦਾਈਆ। ਪੰਚਮ ਜੇਠ ਕਹੇ ਮੈਂ ਤੱਕਿਆ ਸੁੱਤ, ਜਿਸ ਨੂੰ ਜਗਤ ਦੇ ਵਧਾਈਆ। ਝਟ ਸੰਦੇਸ਼ਾ ਦਿੱਤਾ ਅਬਿਨਾਸ਼ੀ ਅਚੁੱਤ, ਚੇਤਨ ਦਿਆ ਕਰਾਈਆ। ਉਹ ਵੇਖ ਤਨ ਸ਼ਰੀਰਾ ਪੈਂਡਾ ਰਿਹਾ ਮੁੱਕ, ਤੱਤਾਂ ਵਾਲਾ ਗੁਰੂ ਨਜ਼ਰ ਕਿਤੇ ਨਾ ਆਈਆ। ਸ਼ਬਦੀ ਧਾਰ ਹੋ ਕੇ ਜਾਣਾ ਉੱਠ, ਨੂਰ ਨੂਰਾਨਾ ਡਗਮਗਾਈਆ। ਸਾਲ 29 ਰਹਿਣਾ ਚੁੱਪ, ਦੋ ਨੌ ਦਾ ਲੇਖ ਦੇਣਾ ਸਮਝਾਈਆ। ਜਿਸ ਵੇਲੇ ਕਲਯੁਗ ਹੋਵੇ ਅੰਧੇਰਾ ਕੁੱਪ, ਸਾਚਾ ਚੰਦ ਨਾ ਕੋਈ ਚਮਕਾਈਆ। ਸ਼ੇਰ ਸਿੰਘ ਦਾ ਸ਼ਰੀਰ ਜਾਣਾ ਛੁਪ, ਜਗ ਨੇਤਰ ਵੇਖਣ ਕੋਈ ਨਾ ਪਾਈਆ। ਜੋਤੀ ਨੂਰ ਉਜਾਲਾ ਹੋ ਕੇ ਜਾਣਾ ਉੱਠ, ਨੂਰ ਨੂਰ ਕਰੇ ਰੁਸ਼ਨਾਈਆ। ਸੰਭਲ ਜਾਣਾ ਤੁਠ, ਘਰ ਆਪਣੇ ਡੇਰਾ ਲਾਈਆ। ਪੰਚਮ ਜੇਠ ਕਹੇ ਮੈਂ ਤੱਕਿਆ ਖੇਲ ਮਹਾਨਾ, ਪ੍ਰਭ ਸਹਿਜ ਦਿੱਤਾ ਵਿਖਾਈਆ। ਪੂਰਨ ਸਿੰਘ ਜਨਮਿਆ ਜਿਸ ਦਾ ਪੂਰਨ ਬ੍ਰਹਮ ਗਿਆਨਾ, ਪੂਰਨ ਵੇਖੇ ਥਾਉ ਥਾਈਆਂ। ਪਾਲ ਸਿੰਘ ਛੱਟਾ ਦਿੱਤਾ ਦਾਣਾ ਦਾਣਾ, ਚਾਰੋਂ ਕੁੰਡ ਦਿੱਤਾ ਵਿਖਾਈਆ। ਮੰਗਲਵਾਰ ਸੀ ਗਾਇਆ ਗਾਣਾ, ਖੁਸ਼ੀਆਂ ਨਾਲ ਸੁਣਾਈਆ। ਨਸ਼ਾ ਚੜ੍ਹਿਆ ਜਗਤ ਜਹਾਨਾ, ਜਗਤ ਜਗਤ ਵਿੱਚ ਮਿਲਾਈਆ। ਪੰਚਮ ਜੇਠ ਕਹੇ ਮੈਂ ਹੋਇਆ ਬੱਕਾ, ਪੰਚਮ ਜੇਠ ਕਹੇ ਮੈਂ ਹੋਇਆ ਬੱਕਾ, ਹੈਰਾਨੀ ਵਿੱਚ ਜਣਾਈਆ। ਮੈਨੂੰ ਅਵਤਾਰਾਂ ਸੰਦੇਸ਼ਾ ਦਿੱਤਾ ਪੱਕਾ, ਸਹਿਜ ਨਾਲ ਸੁਣਾਈਆ। ਪੈਗੰਬਰਾਂ ਕਿਹਾ ਹਕੀਕਤ ਹੱਕਾ, ਹੱਕ ਹੱਕ ਦ੍ਰਿੜਾਈਆ। ਗੁਰੂਆਂ ਕਿਹਾ ਫਰਕ ਨਾ ਰਤਾ, ਭੇਵ ਅਭੇਦ ਦਿੱਤਾ ਖੁਲਾਈਆ। ਇਹ ਸੰਭਲ ਦੇਸ ਸੱਚਾ, ਸਾਢੇ ਤਿੰਨ ਹੱਥ ਵਜੇ ਵਧਾਈਆ। ਜਿੱਥੇ ਪੁਰਖ ਅਕਾਲ ਆਵੇ ਨਸਾ, ਭੱਜੇ ਵਾਹੋ ਦਾਈਆ। ਕਲਯੁਗ ਰਹਿਣ ਅੰਧੇਰੀ ਮੇਟੇ ਮੱਸਾ, ਨੂਰੀ ਚੰਦ ਚੰਦ ਚਮਕਾਈਆ। ਵਿਸ਼ਨੂੰ ਬ੍ਰਹਮਾ ਸ਼ਿਵ ਮੇਰੀਆਂ ਕੱਛਾਂ, ਨੱਚੇ ਟੱਪੇ ਕੁੱਦੇ ਚਾਈਂ ਚਾਈਆਂ। ਕਲਯੁਗ ਕੂੜੇ ਪੈ ਗਈਆਂ ਗਸ਼ਾਂ, ਨੇਤਰ ਰੋਵੇ ਮਾਰੇ ਧਾਹੀਆਂ। ਪੰਜ ਜੇਠ ਕਹੇ ਮੈਂ ਤੱਕਿਆ ਚੋਰੀ ਚੋਰੀ, ਚੌਰਾਹਿਆਂ ਵਿੱਚ ਧਿਆਨ ਲਗਾਈਆ। ਕੀ ਖੇਲ ਕਰੇ ਜੋ ਹਰ ਘਟ ਅੰਦਰ ਘੋਰੀ, ਘੋਰ ਅੰਧੇਰੇ ਵੇਖ ਵਿਖਾਈਆ। ਜਿਸ ਦਿਨ ਨਿਰਗੁਣ ਧਾਰ ਡੋਰੀ, ਡੋਰੀ ਗੰਢ ਪਵਾਈਆ, ਉਹ ਬਣ ਕੇ ਬਾਂਕਾ ਸ਼ੋਰੀ, ਸ਼ਹਿਨਸ਼ਾਹ ਆਪਣਾ ਖੇਲ ਵਿਖਾਈਆ। ਪੰਚਮ ਜੇਠ ਕਹੇ ਨੰਨ੍ਹੇ ਬਾਲ ਨੂੰ ਆਈ ਸੁਰਤੀ, ਪੂਰਨ ਪੂਰਨ ਰੂਪ ਸਮਾਈਆ। ਜਗਤ ਜਗਿਆਸੂਆਂ ਦਿੱਤੀ ਗੁੜ੍ਹਤੀ, ਆਪਣਾ ਸ਼ਗਨ ਬਣਾਈਆ। ਜਿਸ ਅੰਤਰ ਲਿਵ ਧੁਰ ਦੀ, ਧੁਰ ਦੇ ਸਕੇ ਨਾ ਕੋਇ ਤੁੜਾਈਆ। ਉਨ ਆਸਾ ਪੂਰੀ ਕੀਤੀ ਅਨੰਦਪੁਰ ਦੀ, ਪੂਰੀਆਂ ਲੋਆਂ ਤੋਂ ਬਾਹਰ ਡੇਰਾ ਲਾਈਆ। ਜਿੱਥੇ ਸ਼ਬਦ ਜੋਤ ਜੁੜਦੀ, ਉਸ ਧਾਮ ਦਿੱਤੀ ਵਡਿਆਈਆ। ਜਿਸ ਪੂਰਨ ਦੀ ਲੋਹੜੀ ਵੰਡੀ ਸੀ ਗੁੜ ਦੀ, ਉਹ ਗੁਰਮੁਖਾਂ ਨੂੰ ਮਿੱਠਾ ਰਸ ਖੁਆਈਆ। ਜਿਸ ਦੀ ਡੋਲੀ ਕਦੇ ਨਹੀਂ ਖੁਰਦੀ, ਸੌਰੀ, ਜਿਸ ਦੀ ਡਲੀ ਕਦੇ ਨਹੀਂ ਖੁਰਦੀ, ਜੋਤੀ ਜੋਤ ਸਰੂਪ ਹਰ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈਆ। ਹਰ ਸੰਗਤ ਜੀ, ਇਹ ਹਰਬਾਣੀ ਤਾਂ ਅੱਗੇ ਵੀ ਆ, ਪਰ ਸਮਾਂ ਸੈਕਟਰੀ ਸਾਹਿਬ ਨੇ ਇੱਥੇ ਹੀ ਇਸ਼ਾਰਾ ਕਰ ਦਿੱਤਾ। ਹਰ ਸੰਗਤ ਜੀ ਪਾਸੋਂ ਤੇ ਮੈਂ ਹਜ਼ੂਰ ਸ਼ਹਿਨਸ਼ਾਹ ਪਾਸੋਂ ਜੇ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਖਿਮਾ ਦਾ ਜਾਚਕ ਆ ਜੀ, ਸਾਰੀ ਸੰਗਤ ਜੈਕਾਰਿਆਂ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।